ਇਸ ਸਮੇਂ ਸੋਸ਼ਲ ਮੀਡੀਆ ਦੇ ਉੱਪਰ ਗੁਰੂ ਦੇ ਬਾਜਾਂ ਦੀ ਗੱਲ ਹੋ ਰਹੀ ਹੈ। ਹਰ ਕੋਈ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ "इस देश के आसमान में गुरु के बाज़ पहरा देते हैं" ਲਿਖਦਾ ਹੋਇਆ ਪੋਸਟ ਪਾਉਂਦਾ ਹੋਇਆ ਦਿਖਾਈ ਦੇ ਰਿਹਾ। ਜੀ ਹਾਂ, ਇਸ ਦਾ ਵੱਡਾ ਕਾਰਨ ਬਣੇ ਨੇ ਦਿਲਜੀਤ ਦੋਸਾਂਝ, ਜਿਨ੍ਹਾਂ ਦੀ 23 ਜਨਵਰੀ 2026 ਨੂੰ ਰਿਲੀਜ਼ ਹੋਣ ਜਾ ਰਹੀ ਬਾਲੀਵੁੱਡ ਫਿਲਮ ਬਾਰਡਰ 2 ਦੇ ਵਿੱਚ ਨਿਭਾਏ ਉਹਨਾਂ ਦੇ ਕਿਰਦਾਰ ਦੀ ਇੱਕ ਝਲਕ ਨਜ਼ਰ ਆਈ ਹੈ। ਇੱਕ ਪੋਸਟਰ ਰਿਲੀਜ਼ ਕੀਤਾ ਗਿਆ। ਪੋਸਟਰ ਰਿਲੀਜ਼ ਕਰਦੇ ਹੋਏ ਇਸ ਦੇ ਕੈਪਸ਼ਨ ਦੇ ਵਿੱਚ ਆਹੀ ਗੱਲ ਲਿਖੀ ਹੋਈ ਹੈ, ਜਿਸ ਤੋਂ ਬਾਅਦ ਹੁਣ ਸੋਸ਼ਲ ਮੀਡੀਆ ਉੱਪਰ ਇਹ ਟ੍ਰੈਂਡ ਚੱਲ ਚੁੱਕਿਆ। ਦਿਲਜੀਤ ਦੋਸਾਂਝ, ਸਨੀ ਦਿਓਲ, ਵਰੁਣ ਧਵਨ ਅਤੇ ਆਹਾਨ ਸ਼ੇਟੀ ਸਟਾਰਰ ਫਿਲਮ ਬਾਰਡਰ 2 ਦਾ ਦਰਸ਼ਕ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ, ਕਿਉਂਕਿ ਫਿਲਮ ਦਾ ਪਹਿਲਾ ਭਾਗ ਆਪਣੇ ਸਮੇਂ ਦੇ ਵਿੱਚ ਸੁਪਰ ਡੂਪਰ ਹਿੱਟ ਸਾਬਤ ਹੋਇਆ ਸੀ ਅਤੇ ਇਸ ਵਾਰੀ ਫਿਲਮ ਦੇ ਵਿੱਚ ਨਵੇਂ ਚਿਹਰਿਆਂ ਦੀ ਐਂਟਰੀ ਵੀ ਹੋਈ ਹੈ, ਜਿਨ੍ਹਾਂ ਦੇ ਵਿੱਚੋਂ ਦਿਲਜੀਤ ਦੋਸਾਂਝ, ਵਰੁਣ ਧਵਨ ਅਤੇ ਆਹਾਨ ਸ਼ੈਟੀ ਦਾ ਨਾਮ ਸਾਹਮਣੇ ਆਉਂਦਾ ਹੈ। ਇਸ ਫਿਲਮ ਦੇ ਨਵੇਂ ਜਾਰੀ ਕੀਤੇ ਗਏ ਪੋਸਟਰ ਦੇ ਵਿੱਚ ਦਿਲਜੀਤ ਦੋਸਾਂਝ ਫਲਾਈਂਗ ਆਫੀਸਰ ਨਿਰਮਲਜੀਤ ਸਿੰਘ ਸੇਖੋਂ ਦੇ ਕਿਰਦਾਰ ਦੇ ਵਿੱਚ ਦਿਖਾਈ ਦੇ ਰਹੇ ਨੇ। ਪੋਸਟਰ ਦੇ ਵਿੱਚ ਯੁੱਧ ਦੀ ਝਲਕ ਦਿਖਾਈ ਦਿੰਦੀ ਹੈ, ਜਿਸ ਦੌਰਾਨ ਖੂਨ ਦੇ ਨਾਲ ਲਥਪਥ ਦਿਲਜੀਤ ਜੈਟ ਉਡਾਉਂਦੇ ਹੋਏ ਦਿਖਾਈ ਦੇ ਰਹੇ ਨੇ। ਇਸ ਪੋਸਟਰ ਨੂੰ ਦੇਖਦੇ ਹੀ ਲੂੰ ਕੰਡੇ ਖੜੇ ਹੋ ਜਾਂਦੇ ਨੇ ਅਤੇ ਅਹਿਸਾਸ ਹੁੰਦਾ ਹੈ ਕਿ ਕਿਸ ਜਜ਼ਬੇ ਦੇ ਨਾਲ ਫਲਾਈਂਗ ਆਫੀਸਰ ਨਿਰਮਲਜੀਤ ਸਿੰਘ ਸੇਖੋਂ ਨੇ ਦੁਸ਼ਮਣਾਂ ਦਾ ਸਾਹਮਣਾ ਕੀਤਾ, ਜਦੋਂ ਕਿ ਉਹਨਾਂ ਨੂੰ ਪਤਾ ਸੀ ਕਿ ਇਸ ਦੌਰਾਨ ਉਹਨਾਂ ਦੀ ਜਾਨ ਵੀ ਜਾ ਸਕਦੀ ਹੈ, ਪਰ ਉਹਨਾਂ ਨੇ ਆਪਣੇ ਦੇਸ਼ ਦੀ ਪਹਿਰੇਦਾਰੀ ਨਹੀਂ ਛੱਡੀ ਅਤੇ ਹੱਸਦੇ ਹੱਸਦੇ ਦੇਸ਼ ਦੇ ਲਈ ਆਪਣੀ ਜਾਨ ਕੁਰਬਾਨ ਕਰ ਦਿੱਤੀ, ਪਰ ਦੁਸ਼ਮਣਾਂ ਨੂੰ ਖਦੇੜ ਦਿੱਤਾ। ਇਸੇ ਲਈ ਇਸ ਨੂੰ ਸ਼ੇਅਰ ਕਰਦੇ ਹੋਏ ਕੈਪਸ਼ਨ ਦੇ ਵਿੱਚ ਲਿਖਿਆ ਗਿਆ ਕਿ "इस देश के आसमान में गुरु के बाज़ पहरा देते हैं।" ਦਿਲਜੀਤ ਦੋਸਾਂਝ ਦੇ ਪ੍ਰਸ਼ੰਸਕਾਂ ਵੱਲੋਂ ਇਸ ਪੋਸਟਰ ਅਤੇ ਉਸ ਦੇ ਲੁੱਕ ਨੂੰ ਕਾਫੀ ਪਸੰਦ ਕੀਤਾ ਜਾ ਰਿਹਾ। ਲੋਕ ਇਸ ਨੂੰ ਆਪਣੀ ਸਟੋਰੀਜ਼ ਅਤੇ ਪੋਸਟਾਂ ਦੇ ਵਿੱਚ ਸ਼ੇਅਰ ਕਰ ਰਹੇ ਨੇ। ਇੱਥੋਂ ਤੱਕ ਕਿ ਬਹੁਤ ਸਾਰੇ ਸੈਲੇਬਸ ਅਤੇ ਫਿਲਮੀ ਹਸਤੀਆਂ ਵੀ ਇਸ ਨੂੰ ਰੀਪੋਸਟ ਕਰ ਰਹੀਆਂ ਨੇ। ਇਸ ਤੋਂ ਇਲਾਵਾ ਦਿਲਜੀਤ ਦੋਸਾਂਝ ਨੇ ਇੱਕ ਹੋਰ ਰੀਲ ਆਪਣੇ INSTAGRAM account ਦੇ ਉੱਪਰ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹ ਫਲਾਈਂਗ ਆਫੀਸਰ ਨਿਰਮਲਜੀਤ ਸਿੰਘ ਸੇਖੋਂ ਦੇ ਕਿਰਦਾਰ ਦੇ ਵਿੱਚ ਦਿਖਾਈ ਦੇ ਰਹੇ ਨੇ। ਇਸ ਦੇ ਵਿੱਚ ਉਹ ਸਿਰਫ ਚੱਲਦੇ ਹੋਏ ਦਿਖਾਈ ਦਿੰਦੇ ਨੇ। ਇਸ ਵੀਡੀਓ ਦੇ ਵਿੱਚ ਦਿਲਜੀਤ ਦੋਸਾਂਝ ਭਾਰਤੀ ਵਾਯੂ ਸੈਨਾ ਦੀ ਵਰਦੀ ਦੇ ਵਿੱਚ ਕਾਫੀ ਵਧੀਆ ਦਿਖਾਈ ਦੇ ਰਹੇ ਨੇ। ਵਰਦੀ ਪਹਿਨਣ ਤੋਂ ਬਾਅਦ ਉਹਨਾਂ ਦਾ ਜਜ਼ਬਾ ਉਹਨਾਂ ਦੀਆਂ ਅੱਖਾਂ ਤੋਂ ਝਲਕ ਰਿਹਾ ਹੈ। ਆਓ ਤੁਸੀਂ ਵੀ ਦੇਖੋ ਇਹ ਵੀਡੀਓ। ਦੇਸ਼ ਭਗਤੀ ਦੇ ਜਜ਼ਬੇ ਨੂੰ ਜਗਾਉਂਦੀ ਫਿਲਮ ਬਾਰਡਰ ਦਾ ਸੀਕੁਅਲ ਬਾਰਡਰ 2 ਅਗਲੇ ਸਾਲ 23 ਜਨਵਰੀ ਨੂੰ ਰਿਲੀਜ਼ ਹੋਣ ਜਾ ਰਿਹਾ ਹੈ। ਦਿਲਜੀਤ ਦੇ ਪੋਸਟਰ ਤੋਂ ਪਹਿਲਾਂ ਫਿਲਮ ਮੇਕਰਜ਼ ਨੇ 15 ਅਗਸਤ 2025 ਨੂੰ ਸਨੀ ਦਿਓਲ ਦੀ ਫਸਟ ਲੁੱਕ ਨੂੰ ਸ਼ੇਅਰ ਕੀਤਾ ਸੀ, ਜਿਸ ਦੇ ਕੈਪਸ਼ਨ ਦੇ ਵਿੱਚ ਲਿਖਿਆ ਸੀ, "ਹਿੰਦੁਸਤਾਨ ਕੇ ਲਈ ਲੜेंगे ਫਿਰ ਇੱਕ ਬਾਰ।" ਅਤੇ ਉਸ ਤੋਂ ਬਾਅਦ 5 ਨਵੰਬਰ ਨੂੰ ਵਰੁਣ ਧਵਨ ਦਾ ਲੁੱਕ ਰਿਵੀਲ ਕੀਤਾ ਗਿਆ, ਜਿਸ ਦੇ ਕੈਪਸ਼ਨ ਦੇ ਵਿੱਚ ਲਿਖਿਆ ਸੀ, "ਬਾਰਡਰ ਉਸਕਾ ਫਰਜ਼ ਹੈ ਔਰ ਭਾਰਤ ਉਸਕਾ ਪਿਆਰ।"
ਤੁਹਾਨੂੰ ਦੱਸ ਦਈਏ ਕਿ ਬਾਰਡਰ ਫਿਲਮ 1997 ਦੇ ਵਿੱਚ ਰਿਲੀਜ਼ ਹੋਈ ਸੀ, ਜਿਸ ਨੂੰ ਜੇਪੀ ਦੱਤਾ ਨੇ ਲਿਖਿਆ ਤੇ ਡਾਇਰੈਕਟ ਕੀਤਾ ਸੀ। ਮਰਹੂਮ ਬਾਲੀਵੁੱਡ ਦਿੱਗਜ ਅਦਾਕਾਰ ਧਰਮਿੰਦਰ ਜੇਪੀ ਦੱਤਾ ਨੂੰ ਫਿਲਮਾਂ ਦੇ ਵਿੱਚ ਬ੍ਰੇਕ ਦੇਣ ਦਾ ਜ਼ਰੀਆ ਬਣੇ ਸੀ ਅਤੇ ਜੇਪੀ ਦੱਤਾ ਦਾ ਉਹਨਾਂ ਦੇ ਨਾਲ ਪਰਿਵਾਰ ਵਾਲਾ ਰਿਸ਼ਤਾ ਸੀ। ਬਾਰਡਰ ਆਪਣੇ ਸਮੇਂ ਦੀ ਰਿਕਾਰਡ ਤੋੜ ਸਫਲਤਾ ਹਾਸਲ ਕਰਨ ਵਾਲੀ ਫਿਲਮ ਸਾਬਤ ਹੋਈ ਸੀ। ਅੱਜ ਬਾਰਡਰ 2 ਨੂੰ ਅਨੁਰਾਗ ਸਿੰਘ ਡਾਇਰੈਕਟ ਕਰ ਰਹੇ ਨੇ। ਜੇਪੀ ਦੱਤਾ ਅਤੇ ਉਹਨਾਂ ਦੀ ਬੇਟੀ ਨਿਧੀ ਦੱਤਾ ਪ੍ਰੋਡਿਊਸਰਜ਼ ਨੇ। ਫਿਲਮ ਦੇ ਵਿੱਚ ਸਨੀ ਦਿਓਲ, Diljit Dosanjh, ਵਰੁਣ ਧਵਨ, ਆਹਾਨ ਸ਼ੈਟੀ, ਸੋਨਮ ਬਾਜਵਾ, ਮੋਨਾ ਸਿੰਘ, ਮੋਧਾ ਰਾਣਾ ਅਤੇ ਪਰਮਵੀਰ ਚੀਮਾ ਅਹਿਮ ਕਿਰਦਾਰਾਂ ਦੇ ਵਿੱਚ ਦਿਖਾਈ ਦੇਣ ਵਾਲੇ ਨੇ। ਤੁਹਾਨੂੰ Diljit Dosanjh ਦੀ ਇਹ ਝਲਕ ਕਿਵੇਂ ਦੀ ਲੱਗੀ? ਤੁਸੀਂ ਆਪਣੀ ਰਾਏ ਸਾਡੇ ਨਾਲ ਕਮੈਂਟਾਂ ਜ਼ਰੀਏ ਸਾਂਝੀ ਕਰ ਸਕਦੇ ਹੋ। ਹੋਰ ਜਾਣਕਾਰੀ ਅਤੇ ਤਾਜ਼ਾ ਅਪਡੇਟਸ ਦੇ ਲਈ ਦੇਖਦੇ ਰਹੋ Hamdard TV।